घरोटा में स्कूल ऑफ हैप्पीनेस का 40,40,000 होंगे खर्च। कैबिनेट मंत्री लाल चंद कटारूचक ने किया शिलान्यास। घरोटा, Iravati News Punjab. घरोटा में स्कूल ऑफ हैप्पीनेस की नई बिल्डिंग का नींव पत्थर पंजाब सरकार के कैबिनेट मंत्री लाल चंद कटारूचक द्वारा रखा गया। इस प्रोजेक्ट पर कुल 40,40,000 रुपए खर्च किए जाएंगे। इस अवसर पर मंत्री ने कहा कि शिक्षा केवल किताबी ज्ञान तक सीमित नहीं होनी चाहिए, बल्कि विद्यार्थियों की खुशी, मानसिक स्वास्थ्य और जीवन मूल्यों पर भी आधारित होनी चाहिए। उन्होंने स्कूल ऑफ हैप्पीनेस के उद्देश्य और प्रोजेक्ट पर प्रकाश डालते हुए बताया कि इसका मकसद विद्यार्थियों को तनाव मुक्त, सकारात्मक और रचनात्मक वातावरण प्रदान करना है। इस अवसर पर डीईओ कमलदीप कौर, बीपीईओ पंकज अरोड़ा के अतिरिक्त चेयरमैन मनोहर सिंह, सरपंच संजीव कुमार, सीएचटी गुलशन सयाल, प्रिंसिपल पंकज कुमार प्रमुख रूप से शामिल थे। कैबिनेट मंत्री लाल चंद कटारूचक ने यह भी घोषणा की कि जिले में पांच स्कूल स्कूल ऑफ हैप्पीनेस बनने जा रहे हैं, उनमें से एक घरोटा है।
ਇੱਕ ਐਜੂਕੇਸ਼ਨ ਦਾ ਔਰ ਦੂਜਾ ਹੈਲਥ ਦਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਵਿਧਾਨ ਸਭਾ ਹਲਕਾ ਦਾ ਬਹੁਤ ਹੀ ਖੂਬਸੂਰਤ ਨਾਮਵਰ ਪਿੰਡ ਕਮ ਕਸਬਾ ਘਰੋਟਾ। ਘਰੋਟਾ ਦੇ ਅੰਦਰ ਅੱਜ ਪ੍ਰਾਇਮਰੀ ਸਕੂਲ ਨੂੰ ਇੱਕ ਬਹੁਤ ਵੱਡੀ ਨਿਆਮਤ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ ਸਕੂਲ ਆਫ ਹੈਪੀਨੈਸ ਦੇ ਰੂਪ ਦੇ ਵਿੱਚ। ਇਹ ਅੱਜ ਸਾਡਾ ਚੌਥਾ ਸਕੂਲ ਹੈ ਹਲਕੇ ਦਾ ਜਿਹਦਾ ਮੈਂ ਉਦਘਾਟਨ ਕਰ ਰਿਹਾ। ਇਸ ਤੋਂ ਪਹਿਲੋਂ ਤਿੰਨ ਸਕੂਲਾਂ 'ਚ ਕੀਤਾ ਜਾ ਚੁੱਕਿਆ। ਸੋ ਘਰੋਟਾ ਪ੍ਰਾਇਮਰੀ ਸਕੂਲ ਜਿਹੜਾ ਸ਼ਹੀਦ ਦਲੀਪ ਸਿੰਘ ਸਲਾਰੀਆ ਜੀ ਦੇ ਨਾਂ ਦੇ ਉੱਤੇ ਹੈ ਇਹ ਸਕੂਲ। ਸੋ ਅੱਜ ਇਸ ਸਕੂਲ ਨੂੰ 40,40,000 ਰੁਪਈਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਦਿੱਤਾ ਗਿਆ। ਸੋ ਇਸ ਸ਼ੁਭ ਮੌਕੇ ਦੇ ਉੱਤੇ ਸਮੁੱਚੀ ਮਤਲਬ ਜਿਹੜੀ ਆਹ ਗ੍ਰਾਮ ਪੰਚਾਇਤ ਘਰੋਟਾ, ਮੇਰੇ ਨਾਲ ਮੈਡਮ ਡੀਓ ਕਮਲਜੀਤ ਕੌਰ ਜੀ, ਇਸ ਸਕੂਲ ਦਾ ਸਾਰਾ ਸਟਾਫ, ਇਸ ਪਿੰਡ ਦੇ ਸਾਰੇ ਮੁਅੱਜ਼ਜ਼ ਲੋਕ ਜਿੰਨੇ ਵੀ ਇੱਥੇ ਆਏ ਆ, ਮੈਂ ਸਭ ਨੂੰ ਮੁਬਾਰਕ ਦੇ ਰਿਹਾ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਇਹ 40,40,000 ਰੁਪਈਏ ਦੇ ਨਾਲ ਇਸ ਸਕੂਲ ਦੇ ਅੰਦਰ ਬਹੁਤ ਹੀ ਖੂਬਸੂਰਤ ਇੱਕ ਕੰਪਿਊਟਰ ਲੈਬ ਬਣਨੀ ਹੈ, ਜਿਹਦੇ ਉੱਤੇ 11,97,000 ਰੁਪਈਆ ਜਿਹੜਾ ਖਰਚਣਾ, ਲਗਭਗ 12 ਲੱਖ ਕਹਿ ਸਕਦੇ ਆਪਾਂ। ਔਰ ਇਸ ਛੋਟੀ ਮਤਲਬ ਉਮਰ ਦੇ ਬੱਚੇ ਨੂੰ ਜਿਹੜਾ ਆ ਉਹ ਇੱਕ ਸਾਇੰਟੀਫਿਕ ਲੈਬ ਬਣਾ ਕੇ ਉਹਦੇ ਨਾਲ ਜੋੜਨਾ ਕਿ ਵਿਗਿਆਨ ਦਾ ਬੇਸ ਕੀ ਆ, ਅਗਾਂਹ ਵਿਗਿਆਨ ਨੂੰ ਕਿਵੇਂ ਉਹ ਬੱਚੇ ਸਮਝਣ। ਸੋ ਇਹ 12 ਲੱਖ ਰੁਪਏ ਦੀ ਲਾਗਤ ਨਾਲ ਇੱਕ ਜਿਹੜਾ ਹੈ ਕੰਪਿਊਟਰ ਲੈਬ ਬਣਨੀ ਹੈ। ਇਸ ਤੋਂ ਇਲਾਵਾ ਇੱਕ ਸਮਾਰਟ ਕਲਾਸਰੂਮ ਬਣਨਾ, ਜਿਹਦੇ ਉੱਤੇ 10.25 ਲੱਖ ਰੁਪਈਆ ਖਰਚ ਹੋਣਾ। ਸੋ ਜਿਹਦੇ ਅੰਦਰ ਬਕਾਇਦਾ ਪ੍ਰੋਜੈਕਟਰ ਲੱਗਣਗੇ, ਐਲਈਡੀ ਲੱਗੂਗੀ, ਨਵੀਂ ਟੈਕਨੀਕ ਦੇ ਨਾਲ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਅੰਦਰ, ਪ੍ਰਾਈਵੇਟ ਸਕੂਲ ਵੀ ਉਹ ਜਿਹੜੇ ਵੱਡੇ ਵੱਡੇ ਨੇ, ਉਸ ਟੈਕਨੀਕ ਦੇ ਨਾਲ ਜਿੱਥੇ ਬੱਚੇ ਨੂੰ ਪੜ੍ਹਾਇਆ ਜਾਂਦਾ। ਸੋ ਇਹ ਸਾਡੇ ਸਰਕਾਰੀ ਸਕੂਲਾਂ ਦੇ ਅੰਦਰ ਵੀ ਬਣਨ ਲਈ ਜਾ ਰਿਹਾ। ਇੱਕ ਬਹੁਤ ਹੀ ਖੂਬਸੂਰਤ ਬਾਥਰੂਮ ਟਾਇਲਟ ਬਣਨਗੇ ਬੱਚਿਆਂ ਦੇ ਲਈ, ਸ਼ਾਨਦਾਰ ਗੇਟ ਬਣੇਗਾ, ਝੂਲੇ ਲੱਗਣਗੇ ਸਕੂਲ ਦੇ ਅੰਦਰ ਔਰ ਇੱਕ ਗਰਾਊਂਡ ਵੀ ਬਣਾਇਆ ਜਾਊਗਾ ਤੇ ਡਾਈਨਿੰਗ ਹਾਲ, ਜਿੱਥੇ ਸਾਡੇ ਫੁੱਲਾਂ ਵਰਗੇ ਬੱਚੇ ਬਹਿ ਕੇ, ਜਿਹੜਾ ਉਹ ਵਾਤਾਨੁਕੂਲ ਹੋਏਗਾ, ਬਹਿ ਕੇ ਉਹ ਆਪਣੀ ਰੋਟੀ ਖਾ ਸਕਣ ਦੁਪਹਿਰ ਦੀ। ਸੋ ਇਹ 40 ਲੱਖ 40 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਅੱਜ ਕਮਰਿਆਂ ਦਾ ਨੀਂਹ ਪੱਥਰ ਰੱਖਿਆ। ਸੋ ਮੈਨੂੰ ਕਹਿਣ 'ਚ ਖੁਸ਼ੀ ਹੈ ਕਿ ਪੰਜਾਬ ਜਿਹੜਾ ਅੱਜ ਤੋਂ 5-4 ਸਾਲ ਪਹਿਲੋਂ ਐਜੂਕੇਸ਼ਨ ਦੇ ਲੈਵਲ ਤੇ 14ਵਾਂ 15ਵਾਂ ਨੰਬਰ ਸੀਗਾ ਦੇਸ਼ ਦੇ ਅੰਦਰ, ਅੱਜ ਉਹ ਲਗਾਤਾਰ ਮੈਰਿਟ ਤੇ ਆ ਰਿਹਾ। ਤੇ ਵਿਸ਼ੇਸ਼ ਤੌਰ ਤੇ ਸਾਡਾ ਜ਼ਿਲ੍ਹਾ ਪਠਾਨਕੋਟ, ਜਿੱਥੇ ਚਾਹੇ ਉਹ ਬਮਿਆਲ ਦੇ ਬੱਚੇ ਹੋਣ, ਚਾਹੇ ਉਹ ਬਧਾਨੀ ਸਕੂਲ ਦੇ ਬੱਚੇ ਹੋਣ, ਚਾਹੇ ਲਵੀਣੀ ਦੇ ਬੱਚੇ ਹੋਣ, ਚਾਹੇ ਘਰੋਟੇ ਦੇ ਬੱਚੇ ਹੋਣ, ਪਠਾਨਕੋਟ ਜ਼ਿਲ੍ਹੇ ਦੇ ਹਰ ਖੇਤਰ ਦੇ ਅੰਦਰ ਬੱਚੇ ਜਿਹੜੇ ਆ ਉਹ ਬੁਲੰਦੀਆਂ ਨੂੰ ਛੂਹ ਰਹੇ ਆ। ਕੋਈ ਖੇਡਾਂ ਦੇ ਉੱਤੇ ਵੱਡੀਆਂ ਮੱਲਾਂ ਮਾਰ ਰਿਹਾ, ਕੋਈ ਜਿਹੜਾ ਉਹ ਪੜ੍ਹਾਈ ਦੇ ਪੱਖ ਤੋਂ ਮੱਲਾਂ ਮਾਰ ਰਿਹਾ। ਸੋ ਇਹ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਸਿੱਖਿਆ ਦੇ ਅੰਦਰ ਜਿਹੜੀ ਬੇਸਿਕ ਕ੍ਰਾਂਤੀ ਹੈ, ਇਹ ਉਹਦਾ ਨਤੀਜਾ। ਸੋ ਘਰੋਟਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਇੱਥੋਂ ਦੇ ਸਟਾਫ ਨੂੰ, ਸਾਰੇ ਪਿੰਡ ਵਾਸੀਆਂ ਨੂੰ। ਅੱਜ 40 ਲੱਖ 40 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਉਹ ਇੱਕ ਨਵੀਂ ਖੂਬਸੂਰਤ ਇਮਾਰਤ ਜਿਹੜੀ ਬਣਨੀ ਹੈ, ਉਹਦਾ ਨੀਂਹ ਪੱਥਰ ਰੱਖਿਆ।
ਰੂਪ ਦੇਣ ਲਈ 40 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ, ਜਿਹਦੇ ਨਾਲ ਇਹ ਇੱਕ ਸਕੂਲ ਬਹੁਤ ਵਧੀਆ, ਇਲਾਕੇ ਦਾ ਵਧੀਆ ਸਕੂਲ ਬਣਨ ਜਾ ਰਿਹਾ ਹੈ।